ਉਹ ਕਿਵੇਂ ਆ ਜਿੰਦਰਾ?
ਠੀਕ ਆ ਧੀਰੇ।
ਰੱਖ ਲਿਆ ਵਾਹਣ ਗਾਂਹ ਨੂੰ ਆਹ?
ਨਾ ਯਾਰ, ਹਜੇ ਤਾਂ ਗੱਲ ਕਰੀ ਨਹੀਂ ਕੋਈ, ਊਂ ਰੱਖ ਲਾਂਗੇ ਮੈਂ ਕਿਹਾ 1000 ਕੁ ਵੱਧ ਕੇ।
ਹਾਂ, ਕਿੰਨੇ ਨੂੰ ਸੀਗਾ ਤੇਰੇ ਕੋਲ ਇਹ?
ਇਹ 75 ਨੂੰ ਸੀ ਪਹਿਲਾਂ ਯਾਰ।
ਉਹ ਜਾ ਓਏ ਪਤੰਦਰਾ, ਆਹ ਕਣਕ ਵੇਖ ਮੇਰੀ ਤੇ ਆਹ ਵੇਖ, ਦਿਨ ਰਾਤ ਦਾ ਫਰਕ ਹੈ। ਤੇ ਵਾਹਣ ਪਤਾ ਮੇਰੇ ਕੋਲੇ ਆਹ ਕਿੰਨੇ ਨੂੰ ਹੈ?
ਕਿੰਨੇ ਨੂੰ?
52,000 ਨੂੰ ਆ।
ਉਹ ਐਵੇਂ ਮਰੀ ਜਾਂਦਾ ਯਾਰ, 52,000 ਤਾਂ ਕੋਈ ਨਰਮੇ ਵਾਲਾ ਵਾਹਣ ਨਹੀਂ ਦਿੰਦਾ ਹੈਗਾ, ਊਂ ਹੀ ਝੂਠ ਬੋਲੀ ਜਾਂਦਾ।
ਉਹ ਮਿਲ ਜਾਂਦਾ ਹੁੰਦਾ ਹੈ, ਥੋੜ੍ਹੀ ਗੱਲ ਕਰਨ ਦੀ ਅਕਲ ਚਾਹੀਦੀ ਹੈ ਬੰਦੇ ਨੂੰ। ਤੈਨੂੰ ਮੈਂ ਇੱਕ ਦਾਅ ਦੱਸਦਾ, ਤੂੰ ਉਵੇਂ ਜਾ ਕੇ ਮਾਲਕ ਨੂੰ ਕਹਿ ਦੀਂ, ਇਹ ਵਾਹਣ ਤੈਨੂੰ 45 ਨੂੰ ਹੀ ਮਿਲ ਜਾਊਗਾ।
ਉਹ ਕਿਹੜਾ ਦਾਅ ਗਾ?
ਉਹ ਤੈਨੂੰ ਮੈਂ ਦੱਸ ਦੇਣਾ, ਮਾੜਾ ਕਰੜੇ ਹੋ ਜਾਈਦਾ ਨਾ, ਗੱਲ ਉਸ ਢੰਗ ਨਾਲ ਕਰੀਦੀ ਵੀ ਬੰਦਾ ਕੀਲਿਆ ਜਾਵੇ। ਉਰੇ ਆ।
ਬਸ ਮੈਂ ਹੁਣੇ ਹੀ ਜਾ ਕੇ ਗੱਲ ਕਰਦਾ ਯਾਰ।
ਠੀਕ ਆ।
ਕੀ ਹਾਲ ਆ ਬਾਈ?
ਉਹ ਠੀਕ ਆ ਜਿੰਦਰ।
ਉਹ ਮੈਂ ਕਿਹਾ ਬਾਈ ਹੁਣ ਠੇਕੇ ਤੇ ਵਾਹਣ ਲੱਗਣ ਲੱਗ ਗਏ ਤੇ ਤੇਰਾ ਵਾਹਣ ਐਤਕੀਂ ਫੇਰ ਮੈਂ ਗਾਂਹ ਨੂੰ ਰੱਖਣਾ ਗਾ ਤੇ ਵਾਹਣ ਮੈਨੂੰ ਦੇ ਦੀਂ ਬਾਈ ਠੇਕੇ ਤੇ।
ਕੋਈ ਗੱਲ ਨਹੀਂ ਯਾਰ, ਤੂੰ ਰੱਖ ਲਈਂ, ਅੱਗੇ ਵੀ ਤੂੰ ਹੀ ਰੱਖਦਾ ਹੁੰਦਾ।
ਬਸ ਬਾਈ, ਪਰ ਇੱਕ ਗੱਲ ਐ, ਐਤਕੀਂ ਤੈਨੂੰ ਮੈਂ 45,000 ਠੇਕੇ ਦਊਂਗਾ।
ਉਹ ਤੇਰੇ ਦਿਮਾਗ 'ਚ ਨੁਕਸ ਆ ਭਰਾਵਾ, ਪਹਿਲਾਂ ਤੇਰੇ ਕੋਲ 75,000 ਨੂੰ ਸੀ, ਤੂੰ 77 78 ਦੀ ਗੱਲ ਕਰ ਮੇਰੇ ਨਾਲ।
ਬਾਈ ਮੇਰੀ ਗੱਲ ਸੁਣ ਲਾ, ਜੇ ਮੈਨੂੰ ਵਾਹਣ ਠੇਕੇ ਨਾ ਦਿੱਤਾ, ਮੈਂ ਪਿੰਡ 'ਚ ਭੰਡੀ ਕਰੂੰਗਾ ਵੀ ਇਹਦੇ ਵਾਹਣ 'ਚ ਕੱਲਰ ਆ, ਨਾਲੇ ਇਹ ਰੱਖਦਾ ਨੀਤ ਵਿੱਚ ਤੇ ਵੱਟਾਂ ਹੀ ਮਿੱਧਦਾ ਤੁਰਿਆ ਫਿਰਦਾ ਰਹਿੰਦਾ।
ਉਹ ਮੈਨੂੰ ਲੱਗਦਾ ਤੇਰੇ ਦਿਮਾਗ 'ਚ ਪ੍ਰੋਬਲਮ ਪੈ ਗਈ, ਪਹਿਲਾਂ ਜਾ ਕੇ ਡਾਕਟਰ ਤੋਂ ਦਵਾਈ ਦੂਈ ਲੈ ਤੂੰ।
ਮੇਰੀ ਗੱਲ ਸੁਣ ਲੈ, ਜੇ ਮੈਨੂੰ ਨਾ ਵਾਹਣ ਠੇਕੇ ਦਿੱਤਾ ਨਾ, ਤਾਂ ਮੈਂ ਤੇਰੀ ਪਿੰਡ 'ਚ ਪੱਟੀ ਮੇਸ ਕਰ ਦੂੰ।
ਉਹ ਜਾ ਯਾਰ, ਜਿਹੜਾ ਕੋਈ ਮਰਜ਼ੀ ਕਰ ਲਈਂ, ਮੈਂ ਨਹੀਂ ਦੇਣਾ ਤੈਨੂੰ ਵਾਹਣ।
ਰੁਕੀਂ ਬਾਈ, ਕਿਵੇਂ ਆ?
ਠੀਕ ਆ ਧੀਰੇ।
ਉਹ ਮੈਂ ਤੇਰੇ ਕੋਲ ਹੀ ਚੱਲਿਆ ਸੀ, ਸ਼ੁਕਰ ਆ ਤੂੰ ਮੈਨੂੰ ਇੱਥੇ ਮਿਲ ਗਿਆ। ਤੇ ਜਿਹੜਾ ਮੇਰੀ ਵੱਟ ਨਾਲ ਸਾਂਝਾ ਤੇਰਾ ਵਾਹਣ ਆ, ਜਿਹੜਾ ਜਿੰਦਰ ਕੋਲੇ ਹੁੰਦਾ ਸੀ ਠੇਕੇ ਤੇ, ਉਹ ਲੱਗਿਆ ਤਾਂ ਨਹੀਂ ਐਤਕੀਂ?
ਨਹੀਂ ਯਾਰ, ਐਤਕੀਂ ਲੱਗਿਆ ਨਹੀਂ, ਨਾ ਤਾਂ ਹਜੇ ਵਾਹਣ ਲੱਗਿਆ, ਤੇ ਜਿੰਦਰ ਨੂੰ ਤਾਂ ਮੈਂ ਐਤਕੀਂ ਵਾਹਣ ਦੇਣਾ ਹੀ ਨਹੀਂ।
ਅੱਛਾ ਅੱਛਾ, ਤੇ ਫਿਰ ਕੀ ਡਿਮਾਂਡ ਆ ਬਾਈ?
ਐਤਕੀਂ ਮੈਂ 80 ਦੀ ਕਰਦਾ ਯਾਰ।
ਬਾਈ ਯਾਰ, 80,000 ਨੂੰ ਆਪਣਾ ਪੱਕਾ ਹੋ ਗਿਆ, ਕਿਸੇ ਹੋਰ ਨੂੰ ਵਾਹਣ ਨਾ ਦੇਈਂ।
ਬਸ ਠੀਕ ਆ ਧੀਰੇ, ਕੋਈ ਗੱਲ ਨਹੀਂ, ਸਾਈ ਦੇ ਦੇ।
ਸਾਈ ਆ ਲੈ, ਆ ਲੈ 1500 ਰੁਪਈਆ, ਠੀਕ ਆ?
ਬਸ ਕੋਈ ਗੱਲ ਨਹੀਂ, ਠੀਕ ਆ।
ਬਸ ਹੁਣ ਪੱਕਾ ਹੋ ਗਿਆ ਆਪਣਾ?
ਪੱਕਾ ਯਾਰ, ਪੱਕਾ ਧੀਰੇ।
ਬਸ ਠੀਕ ਆ।
ਮੈਨੂੰ ਲੱਗਦਾ ਯਾਰ ਬਾਈ ਨੂੰ ਤੇ ਮੈਂ ਗੁੱਸੇ 'ਚ ਗਲਤ ਬੋਲ ਗਿਆ। ਜੇ ਮੈਨੂੰ ਠੇਕੇ ਤੇ ਵਾਹਣ ਹੋਰ ਨਾ ਮਿਲਿਆ, ਮੈਂ ਲਿਮਟਾਂ ਕਿਵੇਂ ਘੁਮਾਊਂਗਾ? ਚੱਲ ਬਾਈ ਤੋਂ ਮਾਫੀ ਮੰਗ ਲੈਂਦੇ ਆ, ਫੋਨ ਲਾਉਣੇ ਆ। ਹੈਲੋ, ਕੀ ਹਾਲ ਆ ਬਾਈ?
ਠੀਕ ਆ ਜਿੰਦਰ।
ਬਾਈ ਯਾਰ ਨਾ ਮੈਥੋਂ ਤੇ ਗਲਤੀ ਹੋ ਗਈ, ਗਲਤ ਬੋਲਿਆ ਗਿਆ। ਇੰਨੇ ਸਾਲਾਂ ਦੀ ਆਪਣੀ ਬਣੀ ਆ, ਮੈਨੂੰ ਹੀ ਵਾਹਣ ਠੇਕੇ ਦੇ ਦੀਂ ਯਾਰ, ਹੋਰ ਨਾ ਕਿਸੇ ਨੂੰ ਕਹੀਂ।
ਉਹ ਠੇਕੇ ਤਾਂ ਵਾਹਣ ਮੇਰੇ ਵੀਰ ਮੈਂ ਦੇ ਤਾ, ਦਿੱਤਾ ਵੀ ਤੇਰੀ ਵੱਟ ਸੰਨ ਤੇਰੇ ਗਵਾਂਢੀ ਧੀਰੇ ਨੂੰ ਆ, ਦਿੱਤਾ ਵੀ 80,000 ਨੂੰ ਆ।
ਚੱਲ ਠੀਕ ਆ ਬਾਈ। ਧੀਰਾ ਤਾਂ ਮਾੜੀ ਕਰ ਗਿਆ ਮੇਰੇ ਨਾਲ ਯਾਰ। ਨਾ ਉਹ ਧੀਰਿਆ ਕਰ ਗਿਆ ਸ਼ਰੀਕਾਂ ਵਾਲੀ।
ਕਿਹੜੀ ਸ਼ਰੀਕਾਂ ਵਾਲੀ ਓਏ?
ਉਹੀ ਵਾਹਣ ਜਿਹੜਾ ਤੂੰ ਮੈਨੂੰ ਸੀ 75 ਚ ਮਹਿੰਗਾ ਤੇ ਆਪ ਤੂੰ 80 ਚ ਰੱਖ ਗਿਆਗਾ, ਹੁਣ ਕਿਹੜਾ ਉੱਥੇ ਬਦਾਮਾਂ ਦਾ ਬਾਗ ਲਾ ਲੇਗਾ?